ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਜੇ ਇਸ ਰਾਤ ਹੋ ਗਈ, ਮੇਰੇ ਜੀਣਾ ਮੇਰੇ ਯਾਰ ਕਿੰਜ ਸਹਿਣਗੇ। 1975 ਚ ਪੰਜਾਬੀ ਦੇ ਅੰਦਰ ਇਹ ਮਸ਼ਹੂਰ ਗਜ਼ਲ ਲਿਖੀ ਗਈ। ਮਸ਼ਹੂਰ ਸਾਹਿਤਕਾਰ Surjit Patar ਨੇ ਇਹ ਗਜ਼ਲ ਲਿਖੀ। ਪਰ ਕੀ ਕਾਰਨ ਹੈ ਕਿ 1975 ਤੋਂ ਲੈ ਕੇ 2015 ਤੱਕ ਇਹੀ ਸਥਿਤੀ ਹੈ, ਇਹੀ ਗਜ਼ਲ ਅੱਜ ਵੀ ਰੈਲੇਵੈਂਟ ਕਿਉਂ ਹੈ? ਪੰਜਾਬੀ ਸਾਹਿਤ ਦਾ ਪੰਜਾਬੀ ਸਮਾਜ ਨਾਲ, ਪੰਜਾਬੀ ਸੱਭਿਆਚਾਰ ਨਾਲ, ਪੰਜਾਬ ਦੀ ਰਾਜਨੀਤੀ ਨਾਲ ਕੀ ਰਿਸ਼ਤਾ ਰਿਹਾ? ਕਿਉਂ ਪੰਜਾਬੀ ਸਾਹਿਤ ਨੇ ਪੰਜਾਬ ਦੇ ਸਮਾਜ ਦੇ ਅੰਦਰ ਅਜਿਹੀ ਚਰਨਿੰਗ ਨਹੀਂ ਕੀਤੀ, ਅਜਿਹੀ ਸੱਟ ਨਹੀਂ ਮਾਰੀ ਕਿ ਪੰਜਾਬੀ ਸਮਾਜ ਦੇ ਅੰਦਰ ਕੁਛ ਰੈਵੋਲੂਸ਼ਨਰੀ ਚੇਂਜ ਆਉਂਦੀ, ਕੁਛ ਚੇਂਜਸ ਆਉਂਦੀਆਂ? ਸਾਡੇ ਨਾਲ ਅੱਜ ਪੰਜਾਬੀ ਦੇ ਮਸ਼ਹੂਰ ਸਾਹਿਤਕਾਰ Surjit Patar ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਜਾਬੀ ਸਾਹਿਤ ਦਾ ਕੀ ਯੋਗਦਾਨ ਰਿਹਾ ਪੰਜਾਬ ਦੇ ਅੰਦਰ ਔਰ ਪੰਜਾਬ ਦੇ ਅੰਦਰ ਲਗਾਤਾਰ ਲਿਖਿਆ ਜਾਣ ਵਾਲਾ ਸਾਹਿਤ ਕਿਹੋ ਜਿਹਾ ਲਿਖਿਆ ਜਾ ਰਿਹਾ ਔਰ ਪੰਜਾਬੀ ਸਾਹਿਤ ਦਾ ਭਵਿੱਖ ਕੀ ਹੈ ਔਰ ਸਾਹਿਤ ਦਾ ਰਾਜਨੀਤੀ ਨਾਲ ਕੀ ਰਿਸ਼ਤਾ ਗਾ, ਸਾਹਿਤ ਦਾ ਸੱਭਿਆਚਾਰ ਨਾਲ ਕੀ ਰਿਸ਼ਤਾ। ਸਾਡੇ ਨਾਲ ਨੇ Surjit Patar. ਪਾਤਰ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈਗਾ ਕਿ ਕੀ ਕਾਰਨ ਆ ਕਿ ਤੁਸੀਂ ਲਗਾਤਾਰ ਸਾਹਿਤ ਲਿਖਿਆ, ਪੰਜਾਬੀ ਦੇ ਬਹੁਤ ਸਾਰੇ ਸਾਹਿਤਕਾਰਾਂ ਨੇ ਸਾਹਿਤ ਲਿਖਿਆ, ਪਰ ਪੰਜਾਬ ਦੇ ਅੰਦਰ ਅੱਜ ਵੀ ਉਹ ਸਥਿਤੀ ਹੈ ਜੋ ਤੁਹਾਡੀ ਗਜ਼ਲ ਮੈਂ ਸ਼ੁਰੂਆਤ ਕੀਤੀ ਕਿ ਹਨੇਰਾ ਅੱਜ ਵੀ ਹੈ। ਕੀ ਕਾਰਨ ਆ ਕਿ ਪੰਜਾਬ ਦੇ ਅੰਦਰ ਇਹ ਸਟੈਗਨੇਸ਼ਨ ਆ?
ਯਾਦਵਿੰਦਰ, ਮੈਂ ਇੱਦਾਂ ਸੋਚਦਾ ਕਿ ਇਹਨੂੰ ਸਟੈਗਨੇਸ਼ਨ ਕਹੀਏ ਜਾਂ ਇਹ ਕਹੀਏ ਕਿ ਪੰਜਾਬ ਦਾ ਉਹ ਦੁੱਖ ਅਜੇ ਵੀ ਹੈ, ਦੁੱਖ ਹੈਗਾ, ਲੇਕਿਨ ਦੁੱਖ ਦੀ ਇੱਕ ਜਿਵੇਂ ਇਹ ਹੁਣ ਦਾ ਵਕਤ ਹੈ, ਇਸ ਵੇਲੇ ਇਸ ਜਾਣੀ ਇਹਨਾਂ 40 ਸਾਲਾਂ ਦੇ ਵਿੱਚ ਬਹੁਤ ਕੁਝ ਹੋਇਆ ਵੀ, ਪੰਜਾਬ ਕ੍ਰਾਈਸਿਸ ਦੇ ਦਿਨ ਆਏ ਔਰ ਉਸ ਤੋਂ ਪਹਿਲਾਂ ਜਿਹੜੀ ਕਿਸਾਨ ਗ੍ਰੀਨ ਰੈਵੋਲਿਊਸ਼ਨ ਦੇ ਦਿਨ, ਕਿ ਇਹ ਸਾਰੇ ਜਿਹੜੀ ਜੋ ਆਪਾਂ ਅੱਜ ਦੇਖਦੇ ਹਾਂ ਕਿ ਤੁਹਾਡੀ ਗੱਲ ਇਸ ਪੱਖੋਂ ਠੀਕ ਹੈ ਕਿ ਇੱਕ ਸਥਿਤੀ ਉਸ ਤਰ੍ਹਾਂ ਦੀ ਹੈ ਕਿ ਜਿਸ ਕਿ ਪੰਜਾਬ ਕੁਛ ਅੱਗੇ ਨਾਲੋਂ ਬਿਹਤਰ ਹੋਇਆ, ਪੰਜਾਬ ਬਦਲਿਆ, ਤਾਂ ਮੈਂ ਸਮਝਦਾ ਕਿ ਨਹੀਂ ਬਦਲਿਆ। ਲੇਕਿਨ ਇਹ ਹੈ ਕਿ ਮੈਂ ਇਹ ਮੇਰੇ ਮਨ 'ਚ ਜ਼ਰੂਰ ਹੈ ਕਿ ਜਿਸ ਤਰ੍ਹਾਂ ਇਸ ਵੇਲੇ ਪੰਜਾਬ ਇੱਕ ਸ਼ਿੱਦਤ ਨਾਲ ਇਸ ਗੱਲ ਨੂੰ ਮਹਿਸੂਸ ਕਰ ਰਿਹਾ ਕਿ ਪੰਜਾਬ ਨੂੰ ਤਬਦੀਲ ਕਰਨ ਦੀ ਲੋੜ ਹੈ।
ਕੀ ਕਾਰਨ ਰਿਹਾ ਜਦੋਂ ਅਸੀਂ ਦੁਨੀਆ ਭਰ ਦੇ ਅੰਦਰ ਦੇਖਦੇ ਹਾਂ, ਫਰਾਂਸ ਦੀ ਕ੍ਰਾਂਤੀ ਦੇ ਅੰਦਰ ਸਾਹਿਤ ਦਾ ਬੜਾ ਵੱਡਾ ਰੋਲ ਰਿਹਾ, ਰਸ਼ੀਆ ਦੀ ਕ੍ਰਾਂਤੀ ਦੇ ਅੰਦਰ ਰੋਲ ਰਿਹਾ, ਚਾਈਨਾ 'ਚ ਰਿਹਾ, ਦੁਨੀਆ ਦੇ ਹੋਰ ਤਮਾਮ ਦੇਸ਼ਾਂ ਦੇ ਅੰਦਰ ਸਾਹਿਤ ਦਾ ਬੜਾ ਇੰਪੋਰਟੈਂਟ ਰੋਲ ਰਿਹਾ ਗਾ। ਪੰਜਾਬੀ 'ਚ ਇਹੋ ਜਿਹਾ ਕੀ ਹੋ ਗਿਆ, ਕਿੱਥੇ ਖਤਾ ਖਾ ਗਏ ਪੰਜਾਬੀ ਸਾਹਿਤਕਾਰ ਜਾਂ ਪੰਜਾਬੀ ਸਾਹਿਤ ਜਾਂ ਪੰਜਾਬੀ ਸਮਾਜ ਕਿ ਉਹ ਰੋਲ ਸਾਹਿਤ ਅਦਾ ਨਾ ਕਰ ਸਕਿਆ? ਤੁਸੀਂ 40 ਸਾਲ ਪਹਿਲਾਂ ਜੋ ਸੋਚਿਆ ਸੀਗਾ ਉਹ ਬਦਲਿਆ ਕੁਛ?
ਤੁਹਾਡੀ ਗੱਲ ਇਹ ਮੈਂ ਪਹਿਲਾਂ ਵੀ ਕਰ ਚੁੱਕਿਆ ਕਿ ਮੈਨੂੰ ਲੱਗਦਾ ਕਿ ਪੰਜਾਬ ਸ਼ਾਇਦ ਕਿ ਇੱਕ ਦੁੱਖ ਚੋਂ ਲੰਘ ਰਿਹਾ, ਇੱਕ ਪੀੜ ਚੋਂ ਲੰਘ ਰਿਹਾ ਔਰ ਪੰਜਾਬੀ ਨੌਜਵਾਨ ਇੱਥੋਂ ਜਾਣ ਦੀਆਂ ਸਲਾਹਾਂ ਕਰ ਰਹੇ। ਯਾਨੀ ਹਰ ਚੀਜ਼ ਦਾ ਇੱਕ ਮੈਟਾਫਰ ਇਹੀ ਹੈ ਕਿ ਜਿਵੇਂ ਇਹ ਧਰਤੀ ਲੱਗਦਾ ਕਿ ਇੱਦਾਂ ਦੀ ਨਹੀਂ ਰਹੀ ਜਿੱਥੇ ਅਸੀਂ ਰਹਿ ਸਕੀਏ। ਸੋ ਇਹਦੇ ਵਿੱਚ ਸਾਹਿਤ ਦਾ ਯੋਗਦਾਨ ਜਾਂ ਸਾਹਿਤ ਦਾ ਕਸੂਰ ਕਿੰਨਾ ਕੁ ਹੈ, ਉਹ ਮੈਂ ਤੁਹਾਨੂੰ ਦੱਸਦਾ ਕਿ ਇਸ ਚੀਜ਼ ਨੂੰ ਮੈਂ ਇਸ ਤਰ੍ਹਾਂ ਸਮਝਦਾ ਕਿ ਜਿਹੜੀ ਸਾਡੇ ਸਾਹਿਤ ਵਿੱਚ ਖਾਸ ਕਰਕੇ ਜਿਹੜਾ ਸਾਡਾ ਸੋਚ ਬਾਰੇ ਸੋਚ ਜਾਂ ਫਲਸਫਾ ਜਾਂ ਉਹ ਜਿਹੜੀ ਉਹੋ ਜਿਹੀ ਵਾਰਤਕ ਜਿਹੜੀ ਇੱਕ ਸੋਚ ਜਗਾਉਂਦੀ ਆ, ਕਿ ਸਾਡੇ ਸਾਰੇ ਸਾਹਿਤ 'ਚ, ਪੰਜਾਬੀ ਸਾਹਿਤ 'ਚ ਉਸ ਤਰ੍ਹਾਂ ਦੇ ਸਾਹਿਤ ਦੀ ਵੀ ਬਹੁਤ ਘਾਟ ਹੈ। ਗਿਆਨ, ਜਿਹਨੂੰ ਆਪਾਂ ਗਿਆਨ ਦਾ ਸਾਹਿਤ ਕਹਿੰਦੇ ਹਾਂ ਜਾਂ ਜਿਹਨੂੰ ਸੋਚਣ ਦਾ ਜਾਂ ਮੰਥਨ ਦਾ ਸਾਹਿਤ ਕਹਿੰਦੇ ਹਾਂ, ਉਹ ਬਹੁਤ ਘੱਟ ਹੈ। ਜਿਹੜੇ ਸਾਡੇ ਬੁੱਧੀਜੀਵੀ ਵੀ ਆ, ਉਹ ਵੀ ਸਾਹਿਤਕਾਰਾਂ ਦਾ ਹੀ ਮੰਥਨ ਕਰਦੇ ਆ। ਕੋਈ ਬੁੱਧੀਜੀਵੀ ਨੇਤਾਵਾਂ ਦਾ, ਪੋਲਿਟਿਕਸ ਦਾ ਮੰਥਨ ਕਰਨ ਵਾਲੇ ਲੋਕ ਬਹੁਤ ਘੱਟ ਨੇ। ਮੇਰੇ ਖਿਆਲ 'ਚ ਇਹ ਸਾਰੀ ਇੱਕ ਸਾਡੇ ਇਖਲਾਕੀ, ਸ਼ਾਇਦ ਇਹੋ ਇਖਲਾਕੀ ਹਾਰ ਹੈ ਕਿ ਅਸੀਂ ਜਿਹੜੀ ਸਾਡੀ ਰਾਈਟਿੰਗ ਜਾਂ ਸਾਡੀ ਪੱਤਰਕਾਰੀ ਜਾਂ ਸਾਡੀ ਸਾਹਿਤਕਾਰੀ, ਉਹ ਇੱਕ ਸ਼ਾਇਦ ਕਿ ਇਸ ਚੀਜ਼ ਨੂੰ ਬਹੁਤ ਸਿੱਧੇ ਤਰ੍ਹਾਂ ਉਹਨੇ ਉਹਦਾ ਟਾਕਰਾ ਨਹੀਂ ਕੀਤਾ। ਤੋ ਇਹਦੇ ਵਿੱਚ ਮੈਂ ਇਹ ਵੀ ਸਮਝਦਾ ਕਿ ਇਹਦੇ ਵਿੱਚ ਇਸ ਗੱਲ ਦਾ ਵੀ ਦੋਸ਼ ਹੁੰਦਾ ਕਿ ਸਾਡੀ ਜਿਹੜੀ ਪੋਲਿਟਿਕਸ ਹੈ, ਸਾਡੀ ਜਿਹੜੀ ਰਾਜਨੀਤੀ ਹੈ, ਕਿ ਸ਼ਾਇਦ ਸਾਹਿਤਕਾਰ ਵੀ ਉਦੋਂ ਹੀ ਬਹੁਤ ਐਕਟਿਵ ਹੁੰਦੇ ਆ ਜਦੋਂ ਕੋਈ ਰਾਜਨੀਤਿਕ ਉਹਨਾਂ ਪਿੱਛੇ ਲਹਿਰ ਹੁੰਦੀ ਆ। ਤੁਸੀਂ ਕੋਈ ਵਕਤ ਦੇਖ ਲਓ, ਜਿਸ ਵੇਲੇ ਇੱਕ ਨਾਲ ਦੀ ਨਾਲ ਲਹਿਰ ਹੈ, ਉਸ ਵੇਲੇ ਸਾਹਿਤਕਾਰ ਇੱਕ ਬਹੁਤ ਵੱਡਾ ਰੋਲ ਅਦਾ ਕਰਦੇ।
ਕੀ ਕਾਰਨ ਹੈਗਾ ਕਿ ਇਹੀ ਕਾਰਨ ਹੈ ਕਿ ਦੁਨੀਆ ਭਰ ਦੇ ਸਾਹਿਤ ਦੇ ਮੁਕਾਬਲੇ ਅਸੀਂ ਬਹੁਤ ਬੌਣੇ ਆ, ਪੰਜਾਬੀ ਦਾ ਸਾਹਿਤ ਉਸ ਪੱਧਰ ਦਾ ਕਿਉਂ ਨਹੀਂ ਰਚਿਆ ਗਿਆ ਹੈਗਾ? ਇਹੀ ਕਾਰਨ ਹੈ ਇੱਕ ਕਿ ਮੂਵਮੈਂਟ ਵਾਲਾ, ਜਾਂ ਹੋਰ ਵੀ ਕਾਰਨ ਰਹੇ ਨੇ?
ਦੇਖੋ, ਮੈਂ ਇੱਦਾਂ ਸਮਝਦਾ ਕਿ ਜਿੱਦਾਂ ਜਿਹੜਾ ਸਾਡਾ ਸਾਹਿਤ ਹੈ ਕਿ ਉਹਦੇ ਵਿੱਚ ਜੇ ਤੁਸੀਂ ਇੱਦਾਂ ਸਮਝੋ ਕਿ ਸਾਹਿਤ ਨੇ ਦੁਨੀਆ ਨੂੰ ਤਬਦੀਲ ਕਰਨਾ, ਸਾਹਿਤ ਦੁਨੀਆ ਨੂੰ ਤਬਦੀਲ ਕਰਨ 'ਚ ਹਿੱਸਾ ਜ਼ਰੂਰ ਪਾਉਂਦਾ, ਪਰ ਮੇਰੇ ਜੋ ਮੰਨਣ ਦਾ ਕਿ ਜਿਹੜਾ ਇੱਕ ਜਥੇਬੰਦ ਹੋ ਕੇ ਤੁਹਾਡਾ ਜੂਝਣਾ, ਭਾਵੇਂ ਤੁਸੀਂ ਲੋਕ ਰਾਜ ਦੇ ਢੰਗ ਨਾਲ ਜੂਝੋ, ਭਾਵੇਂ ਕਿਸੇ ਵੀ ਢੰਗ ਨਾਲ ਜੂਝੋ, ਇੱਕ ਉਸ ਤਰ੍ਹਾਂ ਦੀ ਲਹਿਰ ਦਾ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਿਨਾਂ ਸਾਹਿਤ ਵੀ ਸ਼ਾਇਦ ਮੇਰੇ ਖਿਆਲ 'ਚ ਨਿਰਾਰਥਕ ਹੋ ਕੇ ਰਹਿ ਜਾਂਦਾ।
ਇੱਕ ਸਵਾਲ ਹਮੇਸ਼ਾ ਉੱਠਦਾ ਗਾ, ਕਾਫੀ ਵੱਡੇ ਲੋਕ ਵੀ ਉਠਾਉਂਦੇ ਰਹੇ ਨੇ ਕਿ ਜਿਹੜੀ ਇਨਾਮਾਂ ਦੀ ਸਿਆਸਤ ਆ ਗਈ, ਉਹਨੇ ਕਿਤੇ ਨਾ ਕਿਤੇ ਜਿਹੜਾ ਸਾਡਾ ਬੁੱਧੀਜੀਵੀ ਆ, ਜਿਹੜਾ ਸਾਡਾ ਸਾਹਿਤਕਾਰ ਆਗਾ, ਉਹਨੂੰ ਇੰਟੈਲੈਕਚੁਅਲੀ ਕਰਪਟ ਕੀਤਾ ਗਾ, ਕਿ ਉਹ ਉਸ ਖੇਡ 'ਚ ਪੈ ਜਾਂਦਾ ਗਾ ਜਿਹੜੀ ਖੇਡ ਨਾਲ ਤੁਸੀਂ ਕਹਿੰਦੇ ਹੋ ਕਿ ਰੂਹ ਨਾਲ ਜੋ ਸਾਹਿਤ ਲਿਖਿਆ ਜਾਣਾ, ਜੋ ਡੁੱਬ ਕੇ ਲਿਖਿਆ ਜਾਣਾ, ਜੋ ਸਮਾਜ ਨਾਲ ਰਿਲੇਟ ਕਰਕੇ ਲਿਖਿਆ ਜਾਣਾ, ਸ਼ਾਇਦ ਇਸੇ ਕਰਕੇ ਉਹ ਛੇਤੀ ਉਹ ਸਾਰੇ ਤੰਤਰ ਦਾ ਸ਼ਿਕਾਰ ਹੋ ਜਾਂਦਾ ਜਿਹੜਾ ਉਹਨੂੰ ਖਾ ਜਾਂਦਾ ਗਾ।
ਮੇਰੇ ਖਿਆਲ ਜਿਸ ਤਰ੍ਹਾਂ ਇਨਾਮਾਂ ਨੂੰ ਮੈਂ ਇਸ ਗੱਲ ਲਈ ਨਹੀਂ ਸਮਝਦਾ ਕਿ ਇਨਾਮ ਕੋਈ ਬਹੁਤ ਵੱਡਾ ਰੋਲ ਅਦਾ ਕਰਦੇ ਆ। ਇੱਕ ਪੂਰਾ ਮਾਹੌਲ ਹੁੰਦਾ ਕਿ ਉਸ ਪੂਰੇ ਮਾਹੌਲ 'ਚ ਬੰਦੇ ਦਾ ਇੱਕ ਸੁੱਖ ਰਹਿਣਾ ਜੀਵਨ, ਬੰਦੇ ਦੀ ਆਰਾਮ ਪ੍ਰਸਤੀ, ਇੱਕ ਪੂਰੇ ਮਾਹੌਲ 'ਚ ਉਹ ਉਸ ਚੀਜ਼ ਦੀ ਅਣਹੋਂਦ, ਕਿ ਉਹ ਚੀਜ਼ ਬਹੁਤ ਵੱਡਾ ਕਾਰਨ ਹੁੰਦੀ। ਇਨਾਮ ਇੱਕ ਬਹੁਤ ਛੋਟਾ ਜਿਹਾ ਕਾਰਨ ਮੈਂ ਸਮਝਦਾ ਕਿ ਇਨਾਮ ਲਈ ਰਾਈਟਰ ਕੋਈ ਲਿਖਦਾ ਹੋਵੇ ਜਾਂ ਇਨਾਮ ਲਈ ਉਹ ਨਾ ਲਿਖਦਾ ਹੋਵੇ, ਇਹੋ ਜਿਹੀਆਂ ਮਿਸਾਲਾਂ ਮੈਨੂੰ ਨਹੀਂ ਮਿਲਦੀਆਂ। ਸਿਰਫ ਇਹ ਮਿਲਦਾ ਕਿ ਜਦੋਂ ਅਸੀਂ ਇੱਕ ਉਹੋ ਜਿਹੇ, ਜਿਵੇਂ ਹੁਣ ਇੱਕ ਮੱਧ, ਜਿਹਨੂੰ ਆਪਾਂ ਮੱਧ ਵਰਗ ਕਹਿੰਦੇ ਹਾਂ, ਕਿ ਉਹਦੀਆਂ ਇੱਕ ਆਪਣੀਆਂ ਸੁੱਖ ਸੁਵਿਧਾਵਾਂ ਵਿੱਚ ਰਹਿਣ ਦੀ ਆਦਤ ਜਾਂ ਇੱਕ ਆਪਣੇ ਭਵਿੱਖ ਦੀ ਫਿਕਰ, ਕਿ ਕੋਈ ਸਾਂਝਾ ਸੁਪਨਾ ਸਾਡੇ ਕੋਲ ਨਹੀਂ ਰਿਹਾ। ਬਹੁਤ ਵੱਡੀ ਗੱਲ ਇਹ ਕਿ ਸਾਡੇ ਕੋਲ, ਪੰਜਾਬ ਕੋਲ ਕੋਈ ਸਾਂਝਾ ਸੁਪਨਾ ਨਹੀਂ ਰਿਹਾ।
ਬੜੀ ਇੰਪੋਰਟੈਂਟ ਗੱਲ ਕੀਤੀ ਹੈ ਪਾਤਰ ਸਾਹਿਬ ਤੁਸੀਂ। ਇਹ ਕਿਉਂ ਹੈਗਾ ਕਿ ਪੰਜਾਬੀ 'ਚ ਕਵਿਤਾ ਜਿਹੜੀ ਉਹ ਸਿਰਫ ਮੈਂ ਦੇ ਆਲੇ ਦੁਆਲੇ ਲਿਖੀ ਜਾ ਰਹੀ ਹੈ, ਜਿਹੜੀ ਮੈਂ ਆਗੀ ਉਹ ਸਾਹਿਤ 'ਚ ਭਾਰੂ ਹੋ ਰਹੀ ਹੈਗੀ?
ਦੇਖੋ, ਜੇ ਮੈਂ ਉਹ ਸਾਰੇ ਕੁਛ ਨੂੰ ਨਾਲ ਲੈ ਕੇ ਚੱਲਦੀ ਆ ਨਾ, ਮੰਨ ਲਓ ਮੈਂ ਆਪਣਾ ਹਨੇਰ ਵੀ ਨਾਲ ਲੈ ਕੇ ਚੱਲੇ, ਆਪਣਾ ਕਨਫੈਸ਼ਨ ਵੀ ਕਿ ਮੈਂ ਇੱਦਾਂ ਜੀ ਰਿਹਾ, ਮੈਂ ਇੱਦਾਂ ਕਿਉਂ ਜੀ ਰਿਹਾ, ਤੇ ਸ਼ਾਇਦ ਉਹ ਮੈਂ ਵੀ ਇੱਕ ਪੋਜ਼ੀਟਿਵ ਰੋਲ ਅਦਾ ਕਰਦੀ ਆ। ਕਿ ਜੇ ਕੋਈ ਆਪਣੀ ਨਮੋਸ਼ੀ ਲਿਖੇ, ਮੈਂ ਸਮਝਦਾ ਕਿ ਨਮੋਸ਼ੀ ਵੀ ਇੱਕ ਪ੍ਰਗਤੀ ਵਾਲਾ ਜਜ਼ਬਾ ਆ, ਕਿਉਂਕਿ ਉਹਦੇ ਚੋਂ ਇੱਕ ਬੰਦਾ ਬਦਲਣ ਦੀ ਕੋਸ਼ਿਸ਼ ਕਰਦਾ। ਪਰ ਜਿਹੜੀ ਸਿਰਫ ਮੈਂ ਤੁਹਾਡੇ ਸਿਰਫ ਬਹੁਤ ਆਪਣੀ ਜਿਹੜੀ, ਵੈਸੇ ਤਾਂ ਮੈਂ ਜਿਹੜੀ ਸਾਡੀ ਮੈਂ ਬਣਦੀ ਉਹ ਸਮਾਜ 'ਚ ਰਹਿੰਦਿਆਂ ਹੀ ਬਣਦੀ ਹੈ, ਪਰ ਫਿਰ ਵੀ ਹੈ ਕਿ ਜਿਹੜਾ ਕਵੀ ਆਪਣਾ ਇੱਕ ਪੂਰੇ ਵਜੂਦ ਦਾ ਸੱਚ ਲਿਖ ਸਕੇ ਤਾਂ ਉਹ ਮੈਂ ਵੀ ਬਹੁਤ ਸਾਰਥਕ ਹੋ ਜਾਂਦੀ।
ਤੁਸੀਂ ਕਿਹਾ ਕਿ ਰੋਲ ਨਹੀਂ ਹੁੰਦਾ ਇਨਾਮਾਂ ਦਾ। ਮੈਂ ਦੇਖਦਾਂਗਾ ਪੰਜਾਬੀ ਸਾਹਿਤ 'ਚ ਹਿੰਦੀ ਸਾਹਿਤ ਮੱਠ ਬਣ ਜਾਂਦੇ ਨੇ, ਮੱਠਾਂ ਦੇ ਮਠਾਧੀਸ਼ ਹੁੰਦੇ ਨੇ, ਪ੍ਰਮੋਟ ਉਹਨਾਂ ਲੋਕਾਂ ਨੂੰ ਕੀਤਾ ਜਾਂਦਾ ਜਿਹੜੇ ਉਸ ਦੀ ਜੁੰਡਲੀ ਦੇ ਅੰਦਰ ਉਸ ਈਗੋ ਨੂੰ ਪੱਠੇ ਪਾਉਂਦੇ ਨੇ, ਮੱਠਾਂ ਦੇ ਜਿਹੜੇ ਮਠਾਧੀਸ਼ ਨੇ ਉਹਨਾਂ ਨੂੰ। ਤਾਂ ਤੁਹਾਨੂੰ ਲੱਗਦਾ ਨਹੀਂਗਾ ਕਿ ਜਿਹੜਾ ਇਹ ਮਾਹੌਲ ਹੈਗਾ ਸਾਹਿਤ ਦਾ ਸਭ ਤੋਂ ਵਿਰੋਧੀ ਤੇ ਸਭ ਤੋਂ ਵੱਡਾ ਦੁਸ਼ਮਣ ਇਹ ਹੈ ਜਿਹੜਾ ਵਿਦਇਨ ਸਾਹਿਤਕਾਰਾਂ 'ਚ ਹੈਗਾ, ਜਿਹਦੇ 'ਚ ਸਟੇਟ ਦਾ ਵੀ ਕੋਈ ਰੋਲ ਨਹੀਂ ਹੁੰਦਾ?
ਮੈਂ ਤੁਹਾਨੂੰ ਦੱਸਾਂ, ਜਿਵੇਂ ਸਾਹਿਤ ਅਕੈਡਮੀ ਦੀ ਗੱਲ ਹੈ, ਸਾਹਿਤ ਅਕੈਡਮੀ ਨੇ ਪਾਸ਼ ਦੀਆਂ ਕਵਿਤਾਵਾਂ ਛਾਪੀਆਂ ਅੰਗਰੇਜ਼ੀ ਵਿੱਚ ਕਿ 75 ਪੋਇਮਸ ਪਾਸ਼ ਦੀਆਂ, ਔਰ ਚਮਨ ਲਾਲ ਨੇ ਪਾਸ਼ ਨੂੰ ਹਿੰਦੀ 'ਚ ਅਨੁਵਾਦ ਕੀਤਾ ਔਰ ਉਸ ਕਿਤਾਬ ਨੂੰ ਅਨੁਵਾਦ ਦਾ ਪੁਰਸਕਾਰ ਮਿਲਿਆ। ਸੋ ਮੈਂ ਸਮਝਦਾ ਕਿ ਇਸ ਪੱਖੋਂ ਮੈਂ ਇੱਦਾਂ ਨਹੀਂ ਸਮਝਦਾ ਕਿ ਜਿਸ ਤਰ੍ਹਾਂ ਸਾਹਿਤ ਅਕੈਡਮੀ ਦਾ ਰੋਲ ਜੋ ਪਿਛਲੇ ਵਕਤਾਂ 'ਚ ਰਿਹਾ, ਉਹ ਕੋਈ ਸਾਹਿਤਕਾਰਾਂ ਨੂੰ ਇਸ ਪੱਖੋਂ ਸਰਕਾਰ ਪੱਖੀ ਬਣਾਉਣ ਵਾਲਾ ਨਹੀਂ ਸੀਗਾ।
ਤੁਹਾਨੂੰ ਲੱਗਦਾ ਗਾ ਕਿ ਆਰਐਸਐਸ ਦੇਸ਼ 'ਚ ਇੱਕ ਇਹੋ ਜਿਹਾ ਮਾਹੌਲ ਪੈਦਾ ਕਰ ਰਹੀ ਹੈ ਜਿਹੜਾ ਸਮਾਜਿਕ ਤਾਣੇ ਬਾਣੇ ਨੂੰ ਤੋੜਦਾ ਗਾ, ਜਿਹੜਾ ਸਾਹਿਤ ਤੋਂ ਲੈ ਕੇ ਸਾਡੀਆਂ ਸੱਭਿਆਚਾਰਕ ਕਦਰਾਂ ਕੀਮਤਾਂ ਨੇ ਜਿਹੜਾ ਉਹਨੂੰ ਤਬਾਹ ਕਰ ਰਿਹਾ ਹੈਗਾ?
ਬਿਲਕੁਲ, ਮੈਂ ਇੱਦਾਂ ਮਹਿਸੂਸ ਕਰਦਾ ਕਿ ਇੱਕ ਪੂਰਾ ਜਿਹੜਾ ਮਾਹੌਲ ਇੱਕ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਕਿ ਜਿਹਦੇ ਵਿੱਚ ਜੋ ਸਾਡੀ ਪਰੰਪਰਾ ਆ, ਜਿਹਦੇ ਵਿੱਚ ਅਸੀਂ ਇੱਕ ਸ਼ਮੂਲੀਅਤ ਦਾ ਜੀਵਨ ਹੈ ਔਰ ਮਤਲਬ ਉਹਦੇ ਵਿੱਚ ਇੱਕ ਇਸ ਤਰ੍ਹਾਂ ਦੀ ਤਰੰਗ ਮਨਾਂ ਵਿੱਚ ਜਾਂ ਇਸ ਤਰ੍ਹਾਂ ਦਾ ਮਾਹੌਲ ਵਿੱਚ ਇੱਕ ਖੌਫ ਪੈਦਾ ਕੀਤਾ ਜਾ ਰਿਹਾ ਕਿ ਕੋਈ ਵੀ ਜਿਹੜੀ ਵਿਰੋਧੀ ਆਵਾਜ਼ ਹੋਊਗੀ, ਜਿਹੜੀ ਵੱਖਰੀ ਆਵਾਜ਼ ਹੋਊਗੀ, ਕਿ ਉਸ ਨੂੰ ਜਿਸ ਤਰ੍ਹਾਂ ਵੀ ਹੋ ਸਕੇ ਕਦੀ ਲਾਲਚ ਨਾਲ, ਕਦੀ ਖੌਫ ਨਾਲ ਦਬਾਇਆ ਜਾ ਸਕੇ। ਤਾਂ ਇਹ ਆਪਣੇ ਆਪ 'ਚ ਇੱਕ ਬਹੁਤ ਬਹੁਤ ਹੀ ਜਾਣੀ ਦੁਖਦਾਈ ਤੇ ਖਤਰਨਾਕ ਰੁਝਾਨ।
ਜਿਵੇਂ ਪਿਛਲੇ ਦਿਨਾਂ 'ਚ ਘਟਨਾਵਾਂ ਹੋਈਆਂ ਨੇ, ਅਖਲਾਕ ਦੀ ਘਟਨਾ ਹੋਈ, ਹੋਰ ਘਟਨਾਵਾਂ ਹੋਈਆਂ ਨੇਗੀਆਂ, ਤੁਸੀਂ ਇਸ ਨੂੰ ਕਿਵੇਂ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਅਸੀਂ ਦੁਨੀਆ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਦੇ ਹਾਂ ਤਾਂ ਸਾਡੇ ਮੂਹਰੇ ਜਰਮਨੀ ਦੀ ਉਦਾਹਰਨ ਆ, ਸਾਡੇ ਮੂਹਰੇ ਇਟਲੀ ਹੈ ਜਿੱਥੇ ਫਾਸਿਜ਼ਮ ਰਾਈਜ਼ ਹੋ ਰਿਹਾ ਸੀਗਾ। ਤਾਂ ਤੁਸੀਂ ਸਾਰੇ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ? ਐਜ਼ ਅ ਸਾਹਿਤਕਾਰ ਤੁਸੀਂ ਇਹਨੂੰ ਕਿਵੇਂ ਰਿਸੀਵ ਕਰ ਰਹੇ ਹੋ, ਔਰ ਤੁਸੀਂ ਇਸ ਮਾਹੌਲ ਦੇ ਅੰਦਰ ਤੁਹਾਡੀ ਕੀ ਇੰਟਰਵੈਂਸ਼ਨ ਹੈਗਾ ਕਿ ਇਸ ਮਾਹੌਲ ਦੇ ਉੱਤੇ ਤੁਸੀਂ ਟਿੱਪਣੀ ਕਰੋ, ਕਵਿਤਾ ਲਿਖੋ, ਨਜ਼ਮ ਲਿਖੋ, ਗਜ਼ਲ ਲਿਖੋ?
ਦੇਖੋ, ਮੈਂ ਸਮਝਦਾ ਕਿ ਜਿਹੜੀ ਸਭ ਤੋਂ ਵੱਡੀ ਕਿ ਜਿਹੜਾ ਲਿਖਣਾ ਆ, ਬੇਸ਼ੱਕ ਉਹ ਪੱਤਰਕਾਰੀ ਜਾਂ ਸਾਹਿਤਕਾਰੀ ਆ, ਉਹ ਇੱਕ ਓਪੀਨੀਅਨ ਮੇਕਿੰਗ ਆ। ਕਿ ਮੈਂ ਕਦੇ ਕਿਹਾ ਸੀ ਵੀ ਰਾਈਟਰ ਉਹ ਜੁਲਾਹੇ ਹੁੰਦੇ ਆ ਜਿਹੜੇ ਦੇਸ਼ ਦੀ ਆਤਮਾ ਨੂੰ ਬੁਣਦੇ ਆ, ਕਿ ਉਹਦੀ ਰੂਹ ਨੂੰ ਬਣਾਉਂਦੇ ਆ, ਬੁਣਦੇ ਆ। ਸੋ ਲੇਖਕ, ਕਵੀ, ਕਹਾਣੀਕਾਰ ਇੱਕ ਉਸ ਤਰ੍ਹਾਂ ਦਾ ਪੂਰੀ ਮਾਨਸਿਕਤਾ ਬਣਾਉਣ ਦੀ ਕੋਸ਼ਿਸ਼ ਕਰਦੇ ਆ ਜਿਸ ਮਾਨਸਿਕਤਾ ਦੇ ਵਿੱਚ ਸਾਰਿਆਂ ਲਈ ਥਾਂ ਹੋਵੇ, ਇੱਕ ਇਨਸਾਫ ਲਈ ਇੱਕ ਤੜਪ ਹੋਵੇ, ਡਿੱਗਿਆਂ ਢੱਠਿਆਂ ਲਈ ਤੜਪ ਹੋਵੇ, ਔਰ ਇੱਕ ਅਸੀਂ ਇਹੋ ਜਿਹੇ ਨਿਜ਼ਾਮ ਲਈ ਤੜਪ ਹੋਵੇ ਜਿੱਥੇ ਸਾਰੇ ਸੁਖੀ ਸੁਖੀ ਰਹਿ ਸਕਣ। ਸੋ ਮੈਂ ਸਮਝਦਾ ਕਿ ਰਾਈਟਰ ਦੀ ਇੰਟਰਵੈਂਸ਼ਨ, ਰਾਈਟਰ ਕਦੀ ਵੀ ਯਾਨੀ ਕਿਸੇ ਵੀ ਉਹ ਘੱਟ ਪ੍ਰਭਾਵਸ਼ਾਲੀ ਹੋਵੇ, ਵੱਧ ਪ੍ਰਭਾਵਸ਼ਾਲੀ ਹੋਵੇ, ਵੱਖਰੀ ਗੱਲ ਹੈ, ਪਰ ਰਾਈਟਰ ਜਾਂ ਕਲਾਕਾਰ ਜਾਂ ਉਹਦੀ ਕਲਾ ਜੇ ਉਹਦੀ ਬਹੁਤ ਗਹਿਰੀ ਮੈਂ ਨਾਲ ਵੀ ਥੱਲੇ ਤੱਕ ਧੁਰ ਤੱਕ ਜੁੜੀ ਹੋਈ ਆ, ਤਾਂ ਡੈਫੀਨੇਟਲੀ ਇਹੋ ਜਿਹੀ ਚੀਜ਼ਾਂ ਦਾ ਵਿਰੋਧ ਕਰਦੀ ਔਰ ਉਹਦਾ ਅਸਰ ਵੀ ਜ਼ਰੂਰ ਹੁੰਦਾ। ਮਤਲਬ ਸ਼ਾਇਰੀ ਜਾਂ ਸੰਗੀਤ ਜਾਂ ਕਲਾ ਕਿ ਇਹਨਾਂ ਦਾ ਰੋਲ ਮੈਂ ਕਦੇ ਕਹਿੰਦਾ ਵੀ ਇਹ ਦਰਖਤਾਂ ਵਾਂਗ ਅਸਰ ਹੁੰਦਾ ਕਿ ਜਿੱਦਾਂ ਦਰਖਤ ਕਾਰਬਨ ਡਾਈਆਕਸਾਈਡ ਨੂੰ ਆਕਸੀਜਨ 'ਚ ਬਦਲਦੇ ਰਹਿੰਦੇ ਆ ਜਾਂ ਜ਼ਹਿਰ ਨੂੰ ਅੰਮ੍ਰਿਤ 'ਚ ਬਦਲਦੇ ਆ।
ਆਮ ਆਦਮੀ ਪਾਰਟੀ ਜੋ ਗੱਲਾਂ ਕਰ ਰਹੀ ਆ, ਲੈਫਟ ਆਈਡੀਓਲੋਜੀ ਪੰਜਾਬ 'ਚ ਇਹੀ ਗੱਲਾਂ ਕਰਦੀ ਰਹੀ ਹੈ। ਕੀ ਕਾਰਨ ਹੈਗਾ ਕਿ ਲੈਫਟ ਉਸ ਤਰ੍ਹਾਂ ਦਾ ਅਲਟਰਨੇਟਿਵ ਇਲੈਕਟੋਰਲ ਪੋਲਿਟਿਕਸ 'ਚ ਨਹੀਂ ਬਣ ਪਾਇਆਗਾ? ਤੁਹਾਨੂੰ ਕੀ ਲੱਗਦਾ ਸਮੱਸਿਆਵਾਂ ਕਿੱਥੇ ਰਹੀਆਂ ਨੇ?
ਮੇਰੇ ਖਿਆਲ 'ਚ ਉਹ ਸਿਧਾਂਤਕ ਪੱਧਰ 'ਤੇ ਹੀ ਹੋਇਆ ਕਿ ਬਹੁਤ ਦੇਰ ਤੱਕ ਜਿਹੜੀ ਵੋਟਾਂ ਦੀ ਸਿਆਸਤ ਨੂੰ ਨੈਗੇਟਿਵਲੀ ਦੇਖਿਆ ਗਿਆ ਕਿ ਵੋਟਾਂ ਦੀ ਸਿਆਸਤ ਨੂੰ ਕਦੇ ਵੀ ਯਾਨੀ ਇਸ ਤਰ੍ਹਾਂ ਇਹ ਰੁਤਬਾ ਨਹੀਂ ਦਿੱਤਾ ਗਿਆ ਕਿ ਸਤਿਕਾਰ ਵਾਲਾ ਜਾਂ ਇਸ ਤਰ੍ਹਾਂ ਵੀ ਦੁਨੀਆ ਤਬਦੀਲ ਹੋ ਸਕਦੀ, ਨਿਜ਼ਾਮ ਤਬਦੀਲ ਹੋ ਸਕਦੀ ਹੈ। ਤੋ ਇਹੀ ਮੇਰੇ ਖਿਆਲ 'ਚ ਇੱਕ ਸਿਧਾਂਤਕ ਅੜਿੱਕਾ ਰਿਹਾ।
ਪੰਜਾਬ ਦੀਆਂ ਸਰਕਾਰਾਂ ਦਾ ਜੋ ਹੁਣ ਤੱਕ ਰੋਲ ਰਿਹਾ ਗਾ ਪੰਜਾਬੀ ਸਾਹਿਤ ਨੂੰ ਲੈ ਕੇ, ਪੰਜਾਬੀ ਭਾਸ਼ਾ ਨੂੰ ਲੈ ਕੇ, ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਮੈਂ ਸਮਝਦਾ ਕਿ ਪੰਜਾਬੀ ਭਾਸ਼ਾ ਲਈ ਜੋ ਕੁਛ ਕੀਤਾ ਜਾਣਾ ਚਾਹੀਦਾ ਸੀ, ਉਹ ਸਾਨੂੰ ਜਾਣੀ ਦੋਹਾਂ ਸਰਕਾਰਾਂ ਤੋਂ ਇੱਦਾਂ ਦੀ ਆਸਾਂ, ਜਾਣੀ ਅਕਾਲੀ ਸਰਕਾਰ ਨੇ ਇਹ ਜ਼ਰੂਰ ਕੀਤਾ ਸੀ ਕਿ ਬਿੱਲ ਪਾਸ ਕੀਤਾ ਔਰ ਪਰ ਉਹਦਾ ਕੁਛ ਅਸਰ ਵੀ ਹੋਇਆ ਕਿਸੇ ਪੱਧਰ ਤੱਕ, ਲੇਕਿਨ ਉਹਨੂੰ ਮੁਕੰਮਲ ਤੌਰ ਜਿਵੇਂ ਅਸੀਂ ਕਹੀਏ ਕਿ ਮਹਿਕੂਮ ਅਤੇ ਹਾਕਮ ਦੀ ਭਾਸ਼ਾ ਇੱਕ ਹੋ ਜਾਵੇ ਜਾਂ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਨੂੰ ਪੰਜਾਬੀ ਬੋਲਣ 'ਤੇ ਜੁਰਮਾਨਾ ਹੋਣਾ, ਕਿ ਉਹ ਹਜੇ ਤੱਕ ਜਾਣੀ ਇੱਕ ਉਹ ਮਾਹੌਲ ਆ ਜਿਹੜਾ ਹੁਣ ਤੱਕ ਦੀ ਸਾਡਾ ਜੋ ਵੀ ਰਾਜ ਭਾਗ ਰਿਹਾ ਕਿ ਉਹ ਪੰਜਾਬੀ ਲਈ ਜੋ ਕੁਛ ਕੀਤਾ ਜਾਣਾ ਚਾਹੀਦਾ ਸੀ, ਉਹ ਕਰਨ ਵਿੱਚ ਕਾਮਯਾਬ ਨਹੀਂ ਹੋਏ।
ਪੰਜਾਬ ਦੇ ਅੰਦਰ ਤੁਹਾਨੂੰ ਕਿਹੜਾ ਫਲਸਫਾ ਲੱਗਦਾ ਗਾ? ਪੰਜਾਬ ਦੇ ਅੰਦਰ ਇੱਕ ਧਾਰਾਵਾਂ ਲਗਾਤਾਰ ਵਹਿੰਦੀਆਂ ਰਹੀਆਂ ਨੇ। ਪੰਜਾਬ ਦੇ ਅੰਦਰ ਸਿੱਖਇਜ਼ਮ ਆ, ਜਿਹਦੇ 'ਚ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ। ਪੰਜਾਬ 'ਚ ਸੂਫੀਇਜ਼ਮ ਆ, ਪੰਜਾਬ ਦੇ ਅੰਦਰ ਲੈਫਟ ਆ, ਪੰਜਾਬ ਦੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਆਈਡੀਓਲੋਜੀਆਂ ਦੀ ਪੰਜਾਬ 'ਚ ਚੱਲਣੀ ਹੁੰਦੀ ਰਹੀ ਆ। ਤੁਹਾਨੂੰ ਕੀ ਲੱਗਦਾ ਗਾ ਕਿ ਪੰਜਾਬ ਦੇ ਲਈ ਸਹੀ ਫਲਸਫਾ ਕਿਹੜਾ, ਜਿਹੜਾ ਪੰਜਾਬ ਦੇ ਭਵਿੱਖ ਨੂੰ ਤੈਅ ਕਰੂਗਾ, ਜਿਹੜਾ ਪੰਜਾਬ ਨੂੰ ਅੱਗੇ ਲਿਜਾ ਸਕਦਾ? ਤੁਹਾਡੇ ਇੰਨੇ ਚਿਰ ਦੇ ਐਕਸਪੀਰੀਅੰਸ ਤੋਂ ਤੁਹਾਨੂੰ ਕੀ ਲੱਗਦਾ ਕਿ ਕਿਸ ਕਿਸ ਫਲਸਫੇ ਦਾ ਲੜ ਪੰਜਾਬ ਨੂੰ ਫੜਨਾ ਚਾਹੀਦਾ?
ਦੇਖੋ, ਮੈਂ ਇੱਦਾਂ ਮਹਿਸੂਸ ਕਰਦਾ ਕਿ ਜਿਹੜੀ ਵੀ ਕੋਈ ਧਰਤੀ ਹੁੰਦੀ ਹੈ, ਕੋਈ ਵੀ ਦੇਸ਼ ਹੈ, ਕੌਮ ਆ, ਤੋ ਉਹਦਾ ਇੱਕ ਆਪਣਾ ਇਤਿਹਾਸ ਹੁੰਦਾ। ਜਿਵੇਂ ਪੰਜਾਬ ਦਾ ਇੱਕ ਇਤਿਹਾਸ ਆ, ਇਹਨੂੰ ਅਸੀਂ ਕਹਿੰਦੇ ਹਾਂ ਕਿ ਇਹੋ ਸੂਫੀਆਂ ਦੀ, ਗੁਰੂ ਸਾਹਿਬਾਨ ਦੀ ਧਰਤੀ ਆ। ਔਰ ਜਿਹੜੀ ਭਗਤਾਂ ਦੀ ਪਰੰਪਰਾ ਆ, ਜਿਹਦੇ ਵਿੱਚ ਕਬੀਰ ਵੀ ਸ਼ਾਮਲ ਨੇ, ਰਵਿਦਾਸ ਸ਼ਾਮਲ ਨੇ, ਨਾਮਦੇਵ ਸ਼ਾਮਲ ਨੇ, ਔਰ ਫਿਰ ਸਾਰੀ ਸਿੱਖ ਗੁਰੂ ਦੀ ਟ੍ਰੈਡੀਸ਼ਨ ਹੈ ਕਿ ਉਹਨਾਂ ਵਿੱਚ ਇੱਕ ਮੈਂ ਸਮਝਦਾ ਕਿ ਜਿਹੜੀ ਇੱਕ ਇਸ ਲੈਵਲ 'ਤੇ ਕਿ ਇੱਕ ਬਹੁਤ ਸੂਖਮ ਪੱਧਰ 'ਤੇ ਨਿਜ਼ਾਮ ਦੇ ਬਦਲਣ ਦੀ ਵੀ ਗੱਲ ਕੀਤੀ ਗਈ। ਗੁਰੂ ਅਰਜਨ ਦੇਵ ਕਹਿੰਦੇ ਆ ਕਿ ਹਲੀਮੀ ਰਾਜ ਹੋਵੇ, ਜਿੱਥੇ ਕੋਈ ਨਾ ਕਿਸੇ ਨੂੰ ਸਤਾਵੇ ਨਾ, ਕੋਈ ਕਿਸੇ ਨੂੰ ਰੰਜਾਏ ਨਾ। ਸੋ ਉੱਥੇ ਇੱਕ ਬਹੁਤ ਸੂਖਮ ਤੌਰ 'ਤੇ ਇੱਕ ਸੋਹਣੇ ਰਾਜ ਦੀ, ਸੋਹਣੇ ਨਿਜ਼ਾਮ ਦੀ ਸੋਚ ਸੋਚੀ ਗਈ ਆ। ਤੋ ਫਲਸਫੇ ਦੇ ਮਤਲਬ ਇਹ ਮੇਰੇ ਮਨ 'ਚ ਇੱਦਾਂ ਹੈ ਕਿ ਜਿਸ ਤਰ੍ਹਾਂ ਇੱਕ ਲੋਕ ਰਾਜ ਦਾ ਅਸੀਂ ਇਸ ਨੂੰ ਯੁੱਗ ਮੰਨਦੇ ਹਾਂ, ਅਸੀਂ ਇੱਕ ਨੂੰ ਵੋਟਾਂ ਦਾ ਯੁੱਗ ਮੰਨਦੇ ਹਾਂ, ਔਰ ਮੇਰੇ ਮਨ 'ਚ ਵੀ ਹੈ ਕਿ ਜਿਹੜਾ ਇੱਕ ਲੋਕ ਰਾਜ ਦਾ ਲੋਕ ਰਾਜੀ ਤਰੀਕਾ ਹੈ, ਉਹੀ ਸ਼ਾਇਦ ਹੁਣ ਤੱਕ ਜੋ ਉਪਲਬਧ ਤਰੀਕੇ ਆ ਉਹਨਾਂ 'ਚੋਂ ਸਰਬੋਤਮ ਤਰੀਕਾ।
ਪੰਜਾਬ ਦਾ ਕ੍ਰਾਈਸਿਸ ਹੋਰ ਤਰ੍ਹਾਂ ਦਾ, ਮੈਂ ਇਹ ਪੁੱਛ ਰਿਹਾ ਹੈਗਾ ਕਿ ਤੁਹਾਨੂੰ ਕੀ ਲੱਗਦਾ ਕਿਸ ਫਲਸਫੇ ਤੋਂ ਪੰਜਾਬ ਸੇਧ ਲਵੇ? ਲੋਕ ਰਾਜ ਸਾਡੇ ਕੋਲ 47 ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਅੰਦਰ ਲੋਕ ਰਾਜ ਆ, ਪੰਜਾਬ ਦੇ ਮਸਲੇ ਹੱਲ ਨਹੀਂ ਰਹੇ, ਪੰਜਾਬ ਦੇ ਅੰਦਰ ਪੋਲੀਟੀਕਲ, ਇਕਨੋਮਿਕ, ਸੋਸ਼ਲ ਸਟੈਗਨੇਸ਼ਨ ਆ ਗਈ, ਪੰਜਾਬ ਦੀ ਸਟੈਗਨੇਸ਼ਨ ਨਹੀਂ ਟੁੱਟ ਰਹੀ, ਇੰਨਾ ਰਿਚ ਕਲਚਰ ਰਿਹਾ ਸਾਡਾ 47 ਤੋਂ ਪਹਿਲਾਂ। ਕੀ ਕਾਰਨ, ਤੁਹਾਨੂੰ ਕੀ ਲੱਗਦਾ ਹੈਗਾ ਇਹ ਸਾਰੇ ਕਲਚਰ ਚੋਂ ਜਿਹੜੀ ਸੇਧ ਲੈਣੀ ਹੁੰਦੀ ਹੈ ਉਸ ਲੋਕ ਰਾਜ ਦੇ ਅੰਦਰ ਵੀ ਇੱਕ ਸੇਧ ਆ ਗਈ ਕਿ ਕਿਸ ਫਲਸਫੇ ਤੋਂ ਸੇਧ ਲਈ ਜਾਵੇ?
ਮੈਂ ਦੇਖੋ ਇਹ ਇਸ ਤਰ੍ਹਾਂ ਫਲਸਫੇ ਦੀ ਗੱਲ ਨਹੀਂ ਹੈ, ਮਤਲਬ ਮੈਂ ਇਸ ਸਾਰੇ ਚੀਜ਼ ਨੂੰ ਨਾ ਇੱਕ ਮਸਲਾ ਲੈ ਰਿਹਾ, ਇਖਲਾਕ ਦਾ ਮਸਲਾ, ਕਿ ਇੱਕ ਜਿਹੜੀ ਸਮਝੋ ਕਿ ਇੱਕ ਉਸ ਤਰ੍ਹਾਂ ਦੀ ਜਿਹੜੀ ਦੀ ਜ਼ਰੂਰਤ ਇੱਦਾਂ ਹੈ ਕਿ ਜਿੱਦਾਂ ਹੁਣ ਸਾਡੇ ਇੱਕ ਆਪਾਂ ਕਹਿੰਦੇ ਕਿ ਮਾਨਸਿਕ ਪਰਿਵਰਤਨ, ਸਾਡੇ ਬੰਦਿਆਂ ਦਾ ਮਾਨਸਿਕ ਪਰਿਵਰਤਨ, ਕਿ ਇੱਕ ਬਹੁਤ ਜ਼ਰੂਰੀ ਆ ਕਿ ਜਿਸ ਤਰ੍ਹਾਂ ਇੱਕ ਅਸੀਂ ਸਾਂਝਾ ਸੁਪਨਾ, ਜਿਵੇਂ ਪਹਿਲਾਂ ਕਿ ਸਾਂਝਾ ਸੁਪਨਾ ਬੁਣ ਸਕੀਏ। ਮੈਂ ਫਲਸਫੇ ਤੋਂ ਵੱਧ ਵੀ ਜਿਹੜੀ ਬਹੁਤ ਜ਼ਰੂਰੀ ਗੱਲ ਮੈਂ ਸਮਝਦਾ ਕਿ ਇੱਕ ਮਾਨਸਿਕਤਾ, ਕਿ ਪੰਜਾਬ ਦੀ ਇਸ ਲਈ ਜਿਹੜੀ ਪੂਰੀ ਮਾਨਸਿਕਤਾ ਉਹਦੇ ਵਿੱਚ ਕਿੱਦਾਂ ਦੇ ਅੱਖਰ ਲਿਖੇ ਗਏ ਕਿ ਇੱਥੇ ਕੁਛ ਚੰਗਾ ਕਿ ਜਾਂ ਸਾਰੇ ਦੇਸ਼ ਦੇ ਪ੍ਰਸੰਗ ਵਿੱਚ ਹੀ ਕਿ ਇੱਕ ਜਿਹੜੀ ਇੱਕ ਮਾਹੌਲ ਵਿੱਚ ਨਿਰਾਸ਼ਾ ਜਾਂ ਇੱਕ ਖੌਫ ਆਪਾਂ ਦੇਖਦੇ ਹਾਂ। ਸੋ ਇਸ ਮੇਰੇ ਮਨ 'ਚ ਇਹ ਹੈ ਕਿ ਇਸ ਚੀਜ਼ ਨੂੰ, ਇਸ ਮਾਨਸਿਕਤਾ ਨੂੰ ਮੈਂ ਜਾਣੀ ਮੇਰੇ ਤਾਂ ਇੱਕ ਕਵਿਤਾ ਮੇਰਾ ਫੀਲਡ ਹੈ, ਮੈਂ ਕਦੇ ਕਿਹਾ ਸੀਗਾ ਕਿ ਉਦਾਸ ਦੋਸਤੋ ਆਵੋ ਕਿ ਮਿਲ ਕੇ ਖੁਸ਼ ਹੋਈਏ, ਮਿਲਣ ਬਗੈਰ ਉਦਾਸੀ ਦਾ ਕੋਈ ਚਾਰਾ ਨਹੀਂ, ਭਟਕਦੇ ਅੱਖਰੋ ਆਵੋ ਤੇ ਮਿਲ ਕੇ ਲਫ਼ਜ਼ ਬਣੋ, ਤੇ ਲਫ਼ਜ਼ੋ ਵਾਕ ਬਣੋ, ਵਾਕ ਬਿਨ ਗੁਜ਼ਾਰਾ ਨਹੀਂ। ਕਿ ਇੱਕ ਸਾਡੇ ਬੁੱਧੀਜੀਵੀਆਂ ਨੂੰ, ਸਾਡੇ ਦਾਨਿਸ਼ਵਰਾਂ ਨੂੰ ਜ਼ਰੂਰ ਬੈਠ ਕੇ ਕਿ ਸਾਡੇ ਹੁਣ ਸਾਡੇ ਉਹ ਕੋਈ ਮਾਹੌਲ ਨਹੀਂ ਰਿਹਾ ਜਦੋਂ ਅਸੀਂ ਜਾਣੀ ਕਦੀ ਦਾਨਿਸ਼ਵਰਾਂ ਨੇ ਬੈਠ ਕੇ ਸੋਚਿਆ ਨਹੀਂ ਕਿ ਆਪਾਂ ਕੀ ਕਰੀਏ, ਜਾਂ ਕਦੀ ਸਾਹਿਤਕਾਰਾਂ ਨੇ ਬੈਠ ਕੇ ਸੋਚਿਆ ਨਹੀਂ ਕਿ ਆਪਾਂ ਇਹਦੇ ਵਿੱਚ ਕੀ ਕਰੀਏ, ਅਸੀਂ ਆਪੋ ਆਪਣੇ ਥਾਂ ਬੈਠੇ ਲਿਖਦੇ ਰਹੇ। ਸੋ ਇੱਕ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਕਿਸਮ ਦਾ ਮੰਥਨ ਵਾਲਾ ਕੋਈ ਬੁੱਧੀਜੀਵੀਆਂ ਦਾ ਗਰੁੱਪ, ਦਾਨਿਸ਼ਵਰਾਂ ਦਾ ਗਰੁੱਪ ਬਣੇ ਕਿ ਜਿਹੜਾ ਇਸ ਮਾਨਸਿਕਤਾ ਨੂੰ ਬਦਲਣ 'ਚ।
ਡਰੱਗਸ ਬਹੁਤ ਵੱਡਾ ਇਸ਼ੂ ਆ ਪਾਤਰ ਸਾਹਿਬ, ਬਹੁਤ ਵੱਡਾ ਇਸ਼ੂ ਆ ਪੰਜਾਬ ਦੇ ਅੰਦਰ ਡਰੱਗ। ਅਕਾਲੀ ਦਲ ਦੇ ਮੰਤਰੀਆਂ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਨੇ, ਈਡੀ ਇਨਵੈਸਟੀਗੇਸ਼ਨ ਕਰਦੀ ਹੈਗੀ। ਬਾਦਲ ਸਰਕਾਰ ਪਿਛਲੇ 9 ਸਾਲ ਹੋ ਗਏ, 9 ਸਾਲਾਂ 'ਚ ਜ਼ਿਆਦਾ ਫਨੋਮਨਾ ਵਧਿਆ ਹੈਗਾ। ਤਾਂ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਮੁੱਖ ਤੌਰ ਦੇ ਉੱਤੇ ਡਰੱਗਸ ਦੇ ਸਾਰੇ ਜੋ ਧੰਦਾ ਚੱਲ ਰਿਹਾ ਪੰਜਾਬ, ਜਿਹੜੀ ਜਵਾਨੀ ਬਰਬਾਦ ਹੋ ਰਹੀ ਹੈ ਸਾਡੀ?
ਦੇਖੋ, ਮੈਂ ਇਹ ਸਾਰੇ ਮਸਲੇ ਨੂੰ, ਮਤਲਬ ਜਿਹੜੀ ਟੋਟਲ ਸਾਡਾ ਪੋਲੀਟੀਕਲ ਕਲਚਰ ਹੈ ਨਾ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਸ਼ਾਮਲ ਨੇ, ਕਿ ਇਹ ਜਿਹੜਾ ਸਾਡਾ ਇੱਕ ਸੱਭਿਆਚਾਰ ਰਾਜਸੀ ਸੱਭਿਆਚਾਰ ਹੈ ਜਾਂ ਵੋਟਾਂ ਦੀ ਰਾਜਨੀਤੀ ਨੂੰ ਅਸੀਂ ਇਸ ਤਰ੍ਹਾਂ ਨੈਗੇਟਿਵ ਬਣਾਤਾ, ਜਿਹਦੇ ਵਿੱਚ ਨਸ਼ਿਆਂ ਦੀ ਵਰਤੋਂ ਔਰ ਇਹ ਸਾਰਾ ਕੁਝ ਹੁੰਦਾ, ਇੱਕ ਉਹ ਸਾਰਾ ਸਾਡਾ ਪੋਲੀਟੀਕਲ ਕਲਚਰ ਲਈ ਜ਼ਿੰਮੇਵਾਰ ਆ। ਦੂਜਾ ਇਹ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਕੋਈ ਭਵਿੱਖ ਨਹੀਂ ਦੇ ਸਕੇ, ਉਹਨਾਂ ਦੀਆਂ ਸ਼ਾਮਾਂ ਨੂੰ ਅਸੀਂ ਕੋਈ ਆਹਰ, ਕੋਈ ਕਲਾ, ਕੋਈ ਇਹੋ ਜਿਹਾ ਥਾਂ ਜਿੱਥੇ ਕ੍ਰੀਏਟਿਵਿਟੀ ਪਲਰ ਸਕੇ, ਉਹ ਨਹੀਂ ਦੇ ਸਕੇ। ਸੋ ਇਹ ਸਾਰਾ ਕੁਝ ਰਲ ਕੇ ਇਹਦੇ ਲਈ ਔਰ ਉਹਦੇ ਲਈ ਉਹ 'ਚ ਸਾਡੇ ਜਾਣੀ ਰਾਜਨੀਤਿਕ ਵੀ ਸ਼ਾਮਲ ਨੇ, ਸਾਡੇ ਅਫਸਰ ਵੀ ਸ਼ਾਮਲ ਨੇ, ਅਹਿਲਕਾਰ ਵੀ ਸ਼ਾਮਲ ਨੇ। ਸੋ ਇਹ ਸਾਰਾ ਸਮੁੱਚਾ ਜਿਹੜਾ ਬਹੁਤ ਵਰ੍ਹਿਆਂ ਤੋਂ, ਬਹੁਤ ਦਹਾਕਿਆਂ ਤੋਂ ਜਿਹੜਾ ਚੱਲ ਰਿਹਾ ਸਾਡਾ ਪੋਲੀਟੀਕਲ ਕਲਚਰ ਹੈ, ਉਹ ਉਹਦੇ ਜ਼ਿੰਮੇਵਾਰ
ਤੁਸੀਂ ਬੜੀਆਂ ਵੱਡੀਆਂ ਗਜ਼ਲਾਂ ਲਿਖੀਆਂ, ਕਵਿਤਾਵਾਂ ਲਿਖੀਆਂ, ਇੱਕ ਦੌਰ ਦੇ ਅੰਦਰ ਆ ਕੇ ਐਂ ਕਿਉਂ ਲਿਖਣਾ ਪੈ ਗਿਆ ਤੁਹਾਨੂੰ, ਐਂ ਕਹਿਣਾ ਪੈਂਦਾ ਕਿ ਇੰਨਾ ਸੱਚ ਵੀ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਦੋ ਚਾਰ ਰੱਖ ਲੈ ਅਰਥੀ ਨੂੰ ਮੋਢਾ ਦੇਣ ਲਈ? ਕੀ ਲੱਗਦਾ ਗਾ ਕਿ ਇਹੀ ਸੱਚ ਆ ਜ਼ਿੰਦਗੀ ਦਾ?
ਹੈ। ਦੇਖੋ, ਇੱਕ ਗੱਲ ਤਾਂ ਮੈਂ ਇੱਦਾਂ ਸੋਚਦਾ, ਜਦੋਂ ਮੈਂ ਨਹੀਂ ਚਾਹੁੰਦਾ ਕਿ ਜਿਹੜਾ ਇਹ ਹੈ ਕਿ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡਣਾ ਮੋਢਾ ਦੇਣ ਲਈ, ਉਹਦੇ ਬਾਰੇ ਇੱਕ ਤਾਂ ਬਹੁਤ ਵੱਡਾ ਸੱਚ ਇਹ ਆ ਕਿ ਸ਼ਾਇਦ ਮੁਕੰਮਲ ਸੱਚ ਕੋਈ ਵੀ ਨਹੀਂ ਬੋਲ ਸਕਦਾ। ਕਿ ਇੱਕ ਹੁੰਦਾ ਸੱਚ ਬੋਲਣ ਦੀ ਕੜੀ, ਉਹ ਕੋਈ ਰਾਜਸੀ ਸੱਚ ਬੋਲਣਾ ਇੱਕ ਉਹ ਸੱਚ ਹੈ। ਇੱਕ ਯਾਨੀ ਮੇਰੀ ਉਹ ਮੇਰਾ ਅਹਿਸਾਸ ਹੈ ਆਪਣੇ ਨਿੱਜੀ ਰੂਪ ਵਿੱਚ ਕਿ ਜਿਹੜਾ ਮੁਕੰਮਲ ਸੱਚ ਸ਼ਾਇਦ ਕੋਈ ਰੇਅਰ, ਕੋਈ ਬਹੁਤ ਦੁਰਲੱਭ ਵਿਅਕਤੀ ਬੋਲਦਾ ਹੋਵੇ। ਦੂਜਾ ਇਹ ਸੀ ਕਿ ਮੈਂ ਇਹ ਮੇਰੀ ਹੌਜ ਲਿਖੇ ਹਰਫ ਦੀ ਕਿਤਾਬ 'ਚ ਇਹ ਸ਼ੇਰ ਸੀ ਮੇਰੀ, ਉਤੋਂ ਜਿਹੜੀਆਂ ਅੱਗੇ ਕਿਤਾਬਾਂ ਆਈਆਂ ਉਹ 'ਚ ਮੈਂ ਇੱਕ ਸ਼ੇਰ ਇਹ ਵੀ ਲਿਖਿਆ ਕਿ ਸੱਚ ਕਹਿ ਦੇ ਪੀ ਲੈ ਵਿਸ਼ ਪਿਆਲਾ, ਦੇ ਦੇ ਜਾਨ ਮੁਕੰਮਲ ਹੋ ਜਾ। ਕਿ ਇੱਕ ਮੇਰੀ ਸਾਰੀ ਕਵਿਤਾ ਦੇ ਵਿੱਚ ਵੈਸੇ ਇੱਕ ਇਖਲਾਕੀ ਤਣਾਅ ਆ, ਜਿਹਨੂੰ ਮੈਂ ਕਹਿੰਦਾ ਕਿ ਇੱਕ ਇਹੋ ਜਿਹੀ ਟੈਨਸ਼ਨ ਆ ਜਿਹਦੇ ਵਿੱਚ ਮੈਂ ਸਮਝਦਾ ਕਿ ਇੱਕ ਆਦਰਸ਼ ਹੈ, ਜਿਸ ਆਦਰਸ਼ ਦੇ ਮੈਂ ਜਦੋਂ ਮੈਂ ਉਸ ਆਦਰਸ਼ ਦੇ ਸ਼ੀਸ਼ੇ ਵਿੱਚ ਦੇਖਦਾ ਤੇ ਮੈਂ ਆਪਣੇ ਆਪ ਨੂੰ ਆਪਣੇ ਆਪ 'ਚ ਬਹੁਤ ਇੱਕ ਸਮਝ ਲਓ ਕਿ ਐਂ ਮਹਿਸੂਸ ਕਰਦਾ ਕਿ ਮੈਂ ਕਟਹਿਰੇ 'ਚ ਖੜ੍ਹਾ। ਤੋ ਮੇਰੀ ਪਹਿਲੀ ਕਿਤਾਬ ਦਾ ਹੀ ਪਹਿਲਾ ਸ਼ੇਰ ਸੀ ਕਿ ਉਜਲੇ ਸ਼ੀਸ਼ੇ ਸਨਮੁਖ ਮੈਨੂੰ ਚਿਰ ਤੱਕ ਨਾ ਖਲਿਆਰ, ਮੈਲੇ ਮਨ ਵਾਲੇ ਮੁਜਰਮ ਨੂੰ ਇਸ ਮੌਤੇ ਨਾ ਮਾਰ। ਸੋ ਇੱਕ ਮੈਂ ਸਮਝਦਾ ਕਿ ਸ਼ਾਇਦ ਇਹ ਇਖਲਾਕੀ ਟੈਨਸ਼ਨ ਸਾਰਾ ਪੰਜਾਬ ਹੀ ਕਿਸੇ ਲੈਵਲ 'ਤੇ ਭੋਗ ਰਿਹਾ ਕਿ ਇੱਕ ਇਖਲਾਕੀ ਸਾਡੇ ਮਨਾਂ 'ਚ ਇੱਕ ਤਣਾਅ ਆ, ਔਰ ਉਹ ਤਣਾਅ ਕੀ ਰੂਪ ਲੈਂਦਾ ਉਹ ਸ਼ਾਇਦ ਆਉਣ ਵਾਲੇ ਸਾਲਾਂ ਵਿੱਚ, ਆਉਣ ਵਾਲੇ ਵਕਤਾਂ ਵਿੱਚ ਸਾਡੇ ਲੋਕ, ਸਾਡੇ ਸਾਹਿਤਕਾਰ ਸ਼ਾਇਦ ਉਹਦਾ ਕੋਈ ਰੂਪ।
ਕਿਤੇ ਇਹ ਕ੍ਰਾਈਸਿਸ ਤਾਂ ਨਹੀਂ ਜ਼ਿੰਦਗੀ ਦਾ? ਤੁਹਾਡੀ ਕਵਿਤਾ ਹੀ ਹੈ ਇੱਕ ਬੜੀ ਇੰਪੋਰਟੈਂਟ ਕਿ ਜਿਨ੍ਹਾਂ ਲੋਕਾਂ ਲਈ ਮੈਂ ਪੁਲ ਬਣ ਗਿਆ ਸਾਂ, ਜਦੋਂ ਮੇਰੇ ਉੱਪਰੋਂ ਲੰਘ ਰਹੇ ਸਨ ਤਾਂ ਕਹਿ ਰਹੇ ਸਨ ਕਿੱਥੇ ਗਿਆ ਉਹ, ਮਰੀਅਲ ਜਿਹਾ ਵਿਅਕਤੀ, ਕੁਛ ਇਸ ਤਰ੍ਹਾਂ ਦੇ ਤੁਹਾਡੇ ਸ਼ਬਦ ਨੇ। ਕਿਤੇ ਇਹ ਤਾਂ ਕ੍ਰਾਈਸਿਸ ਤਾਂ ਨਹੀਂ ਜ਼ਿੰਦਗੀ ਦਾ ਕਿ ਜਦੋਂ ਅਸੀਂ ਉਸ ਤਰ੍ਹਾਂ ਦੀ ਇੰਟਰਵੀਨ ਕਰਦੇ ਹਾਂ ਤੇ ਫਿਰ ਸੱਚ ਤੇ ਸਾਰੀਆਂ ਚੀਜ਼ਾਂ ਦਾ ਜਿਹੜਾ ਬੈਲੈਂਸ ਬਿਠਾਉਣਾ ਜ਼ਿੰਦਗੀ ਦਾ ਬੜਾ ਔਖਾ, ਕਿਉਂਕਿ ਜ਼ਿੰਦਗੀ ਦੇ ਤਜਰਬੇ ਬੜੇ ਕੌੜੇ ਹੁੰਦੇ ਨੇ?
ਸੋ ਇਹ ਜਿਹੜੀ ਮੈਂ ਸਮਝਦਾ ਕਿ ਤੁਸੀਂ ਜਿਹੜਾ ਪੁਲ ਕਵਿਤਾ, ਇਹ ਪੁਲ ਮੈਂ ਇਸ ਤਰ੍ਹਾਂ ਜਦੋਂ ਲਿਖੀ ਸੀ, ਮੇਰੇ ਮਨ 'ਚ ਇੱਦਾਂ ਸੀ ਵੀ ਕੁਝ ਲੋਕ ਹੁੰਦੇ ਜਿਹੜੇ ਜ਼ਿੰਦਗੀ 'ਚ ਉਹਨਾਂ ਦੀ ਕੰਟਰੀਬਿਊਸ਼ਨ ਹੁੰਦੀ ਆ, ਪਰ ਉਹਨਾਂ ਦੀ ਕੰਟਰੀਬਿਊਸ਼ਨ ਸ਼ਾਇਦ ਉਸ ਸਮੇਂ ਅਣਗੌਲੀ ਰਹਿ ਜਾਂਦੀ ਆ, ਤਾਂ ਕੋਈ ਹੋਰ ਵਕਤ ਆਉਂਦੇ ਜਦੋਂ ਉਹਦੀ ਕੰਟਰੀਬਿਊਸ਼ਨ ਨੂੰ ਜਾਣਿਆ ਜਾਂਦਾ। ਸੋ ਮੈਂ ਇਸ ਸਾਰੇ ਨੂੰ ਜੇ ਮੈਂ ਆਪਣੇ ਤੌਰ 'ਤੇ ਬਹੁਤ ਗਹਿਰੇ ਤੌਰ 'ਤੇ ਇਹਦਾ ਐਨਾਲਿਸਿਸ ਕਰਾਂ ਤੇ ਮੈਨੂੰ ਇਹੀ ਮਹਿਸੂਸ ਹੁੰਦਾ ਕਿ ਜਿਵੇਂ ਅਸੀਂ ਸਾਰੇ ਲੇਖਕ, ਸ਼ਾਇਦ ਸਾਰੇ ਦਾਨਿਸ਼ਵਰ ਇੱਕ ਇਹਨਾਂ ਸਾਲਾਂ 'ਚ ਬਹੁਤ ਇਖਲਾਕੀ ਇੱਕ ਤਣਾਅ ਵਿੱਚ ਰਹੇ ਹਾਂ ਕਿ ਅਸੀਂ ਆਪਣੇ ਜੋ ਸਾਡੇ ਮਨ 'ਚ ਨਾਇਕ ਸੀਗੇ, ਸਾਡੇ ਜੋ ਨਾਇਕ ਹੈ ਜਾਂ ਸਾਡੇ ਜੋ ਮਹਾਂਪੁਰਖ ਹੈ, ਸੋ ਜਾਂ ਸਾਡੇ ਪੰਜਾਬ ਨੂੰ ਅਸੀਂ ਜਿਸ ਤਰ੍ਹਾਂ ਪੰਜਾਬ ਲਈ ਆਪਾਂ ਜੋ ਲਫ਼ਜ਼ ਵਰਤਦੇ ਹਾਂ ਕਿ ਪੰਜਾਬ ਨੇ ਇੰਨੀਆਂ ਵੱਡੀਆਂ ਮੁਹਿੰਮਾਂ, ਇੰਨੀਆਂ ਵੱਡੀਆਂ ਮੁਸ਼ਕਲਾਂ ਦਾ ਟਾਕਰਾ ਕੀਤਾ, ਅਤੇ ਸ਼ਾਇਦ ਇਸ ਸਾਡੇ ਯੁੱਗ 'ਚ ਆ ਕੇ ਉਹ ਇਹ ਜਾਣੀ ਇੱਕ ਖੁਦਕਸ਼ੀ ਦਾ ਰੂਪ ਕਿੱਦਾਂ ਹੋ ਜਾਂਦਾ ਕਿ ਇੱਕ ਕੁਰਬਾਨੀਆਂ ਕਰਨ ਵਾਲੀ ਧਰਤੀ 'ਤੇ ਖੁਦਕਸ਼ੀ ਹੋ ਰਹੀ ਹੋਵੇ। ਇਹ ਇੱਕ ਉਹ ਸਾਰੀ ਚੀਜ਼ ਨੂੰ ਬਿਆਨ ਕਰਨ ਵਾਲੀ ਜਾਣੀ ਇੱਕ ਸਮਝ ਲਓ ਕਿ ਇੱਕ ਦ੍ਰਿਸ਼ਟਾਂਤ ਹੋ ਸਕਦਾ।
ਘਰ ਬਾਰੇ ਇੱਕ ਕਵਿਤਾ ਬੜੀ ਇੰਪੋਰਟੈਂਟ ਪੰਜਾਬੀ ਦੇ ਅੰਦਰ ਆ ਕਿ ਘਰਾਂ ਨੂੰ ਪਰਤਣਾ ਮੁਸ਼ਕਿਲ ਬੜਾ, ਕੌਣ ਪਛਾਣੇਗਾ ਸਾਨੂੰ, ਮੱਥੇ ਤੇ ਮੌਤ ਦਸਤਖਤ ਕਰ ਗਈ ਹੈ, ਚਿਹਰੇ ਤੇ ਯਾਰ ਪੈੜਾਂ ਛੱਡ ਗਏ ਨੇ, ਸ਼ੀਸ਼ੇ ਵਿੱਚੋਂ ਕੋਈ ਹੋਰ ਝਾਕਦਾ। ਤਾਂ ਕਿਉਂ ਐ ਲੱਗਦਾ ਗਾ ਕਿ ਉਹ ਕਵਿਤਾ ਜਿਹਦੇ 'ਚ ਘਰਾਂ ਦੇ ਬਾਰੇ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ, ਤੇ ਹੁਣ ਤੁਹਾਨੂੰ ਲੱਗਦਾ ਨਹੀਂਗਾ ਕਿ ਮਨੁੱਖ ਤੋਂ ਲੈ ਕੇ, ਕਵੀ ਤੋਂ ਲੈ ਕੇ ਸਾਡਾ ਸਮਾਜ ਸਿਰਫ ਘਰ ਤੱਕ ਸੀਮਿਤ ਹੋ ਗਿਆ, ਘਰ ਤੋਂ ਬਾਹਰ ਨਹੀਂ ਸੋਚਦਾ, ਸਮਾਜ 'ਚ ਇੰਟਰਵੀਨ ਨਹੀਂ ਕਰਦਾ, ਸੈਲਫ ਸੈਂਟਰਿਕ ਹੋ ਗਿਆ ਬੰਦਾ?
ਉਹੀ ਜਿਹੜੀ ਮੈਂ ਤੁਹਾਨੂੰ ਮਾਨਸਿਕਤਾ ਵਾਲੀ ਗੱਲ ਕਰਦੇ, ਇਹ ਉਹੀ ਅਸੀਂ ਗੱਲ ਦੁਬਾਰਾ ਕਰ ਰਹੇ ਹਾਂ ਕਿ ਜਦੋਂ ਮੈਂ ਕਿਹਾ ਸੀ ਨਾ ਕਿ ਇਹ 'ਚ ਸ਼ਾਇਦ ਉਹਨਾਂ ਫਲਸਫੇ ਦਾ ਮਸਲਾ ਨਹੀਂ ਜਿੰਨਾ ਕਿ ਸਾਡੇ ਅਖਲਾਕ ਦਾ ਜਾਂ ਸਾਡੀ ਮਾਨਸਿਕਤਾ ਦਾ ਇੱਕ ਮਸਲਾ ਹੋ ਚੁੱਕਾ ਕਿ ਇੱਕ ਮਾਹੌਲ ਦੇ ਵਿੱਚ ਜਿਹੜਾ ਜਿਹਨੂੰ ਕਹਿੰਦੇ ਮਾਹੌਲ ਦੀ ਜੋ ਹਵਾ, ਜੋ ਫਿਜ਼ਾ ਹੈ, ਉਸ ਫਿਜ਼ਾ ਦੇ ਵਿੱਚ ਇੱਕ ਖੌਫ ਹੈ, ਖੌਫ ਤੇ ਨਿਰਾਸ਼ਾ, ਜਿਸ ਨੂੰ ਬਹੁਤ ਹੀ ਵਾਰੀ ਜਿਹੜੀ ਕਵਿਤਾ ਬਿਆਨ ਕਰਦੀ ਆ ਔਰ ਕਦੀ ਉਹਨੂੰ ਤੋੜਨ ਦਾ ਵੀ ਨਾਅਰਾ ਮਾਰਦੀ, ਜਿਵੇਂ ਮੈਂ ਕਹਿੰਦਾ ਵੀ ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ। ਸੋ ਮੇਰੇ ਖਿਆਲ 'ਚ ਇਹ ਹੈ ਕਿ ਸ਼ਾਇਦ ਇਸ ਆਵਾਜ਼ ਨੂੰ ਕਦੀ ਸੁਣਿਆ ਜਾਵੇ। ਮੈਂ ਕਦੀ ਕਦੀ ਇੱਦਾਂ ਵੀ ਇਸ ਹੱਦ ਤੱਕ ਵੀ ਨਿਰਾਸ਼ ਹੋਇਆ ਕਿ ਮੈਂ ਕਿਹਾ ਕਿ ਮੇਰੀ ਗੱਲ ਹੁਣ ਸੁਣੇਗਾ ਕੋਈ ਉੱਗਦਾ ਬੀਜ ਸ਼ਾਇਦ, ਜੰਗਲ ਤਾਂ ਹੁਣ ਹਵਾ ਦੀ ਸਾਜ਼ਿਸ਼ 'ਚ ਰਲ ਗਿਆ ਹੈ। ਉਂਝ ਤੇਰੇ ਕੋਲ, ਉਹ ਚਾਹੁੰਦਾ ਕਿ ਪੈਰੋਂ ਜ਼ਮੀਨ ਹੱਥੋਂ ਵੇਲਾ ਨਿਕਲ ਗਿਆ ਹੈ। ਤੋ ਇਹ ਮਤਲਬ ਇੱਕ ਸਥਿਤੀ ਮੈਂ ਸਮਝਦਾ ਕਿ ਸਾਡੇ ਸਾਹਿਤ 'ਚ, ਕਵਿਤਾ 'ਚ ਇੱਕ ਜ਼ਰੂਰ ਇੱਦਾਂ ਦੀ ਸਥਿਤੀ ਬਣੀ ਹੋਈ ਆ ਜਿੱਥੇ ਜਾਣੀ ਕਵਿਤਾ ਨੇ ਇੱਕ ਉਸ ਕਿ ਕਵਿਤਾ ਨੇ ਪੁਕਾਰਿਆ ਤਾਂ ਹੈ, ਲੇਕਿਨ ਸ਼ਾਇਦ ਉਹ ਉਸ ਪੁਕਾਰ ਨੂੰ ਜਿਨ੍ਹਾਂ ਲੋਕਾਂ ਨੇ ਸੁਣਨਾ ਜਾਂ ਜਿਨ੍ਹਾਂ ਲੋਕਾਂ ਨੇ ਉਸ ਨੂੰ ਅੱਗੇ ਲੈ ਕੇ ਜਾਣਾ ਜਾਂ ਕੋਈ ਇਹੋ ਜਿਹੀ ਸਾਜ਼ੀਆਂ ਦੀ ਟੋਲੀ ਉੱਠਣੀ ਆ, ਉਹ ਸੰਭਵ ਨਹੀਂ ਹੋ ਸਕਿਆ।
ਕੀ ਲੱਗਦਾ ਗਾ ਪੰਜਾਬੀ ਸਾਹਿਤ ਤੇ ਪੰਜਾਬੀ ਸਮਾਜ ਦਾ, ਪੰਜਾਬ ਦਾ ਭਵਿੱਖ ਕੀ ਹੈਗਾ? ਤੁਸੀਂ ਕਿਵੇਂ ਦੇਖਦੇ ਹੋਗੇ ਇਹਨੂੰ ਇੱਕ ਲੰਬੇ ਜ਼ਿੰਦਗੀ ਦੇ ਤਜਰਬੇ ਤੋਂ ਬਾਅਦ, ਸਾਹਿਤ ਨਾਲ, ਪੰਜਾਬ ਨਾਲ, ਸੱਭਿਆਚਾਰ ਨਾਲ, ਹਰ ਤਰ੍ਹਾਂ ਨਾਲ ਤੁਹਾਡਾ ਇੱਕ ਤਜਰਬਾ ਰਿਹਾ ਹੈਗਾ?
ਦੇਖੋ, ਮੈਂ ਕੋਈ ਚਿੰਤਕ, ਰਾਜਸੀ ਚਿੰਤਕ ਜਾਂ ਸਮਾਜਿਕ ਚਿੰਤਕ ਤਾਂ ਨਹੀਂ ਹਾਂ। ਮੈਂ ਇੱਕ ਕਵੀ ਵਾਂਗ ਹੀ ਸੋਚਦਾ, ਮੇਰੀ ਇਹੀ ਸੀਮਾ ਹੈ, ਇਹੀ ਮੇਰੀ ਸਮਰੱਥਾ।
ਪਰ ਪਾਬਲੋ ਨਰੂਦਾ ਕਹਿੰਦਾ ਹੈਗਾ ਕਿ ਕਵੀ ਤਾਂ ਬਿੱਲੀ ਦੀਆਂ ਪੈੜਾਂ ਸੁੰਘ ਲੈਂਦਾ, ਉਹ ਤਾਂ ਭਵਿੱਖ ਦੀਆਂ ਉਹ ਚੀਜ਼ਾਂ ਨੂੰ ਦੇਖਦਾ ਹੈਗਾ ਕਿ ਹਾਂ ਮੇਰੇ ਸਮਾਜ 'ਚ ਕੀ ਹੋਣ ਜਾ ਰਿਹਾ ਹੈਗਾ, ਜਾਂ ਉਹ ਇੰਨੀ ਜ਼ਿਆਦਾ ਇਮੋਸ਼ਨਲ ਹੁੰਦਾ ਕਿ ਉਹ ਚੀਜ਼ਾਂ ਨੂੰ ਫੜਦਾ, ਆਪਦੇ ਸਮਾਜ ਦੇ ਅੰਦਰ ਉਹ ਚੱਲ ਰਹੀਆਂ ਚੀਜ਼ਾਂ ਜੋ ਇਨਵਿਜ਼ੀਬਲ ਹੁੰਦੀਆਂ ਨੇ, ਉਹ ਵਿਜ਼ੀਬਲੀ ਦੇਖ ਪਾਉਂਦਾ ਉਹਨਾਂ ਨੂੰ ਕਿ ਸਮਾਜ ਦੇ ਅੰਦਰ ਕੀ ਹੋ ਰਿਹਾ। ਤੁਹਾਨੂੰ ਕੀ ਲੱਗਦਾ ਪੰਜਾਬ ਕਿੱਧਰ ਨੂੰ ਜਾਊਗਾ, ਕਿੱਧਰ ਜਾ ਰਿਹਾ ਹੈਗਾ?
ਦੇਖੋ, ਮੈਂ ਜਿਸ ਤਰ੍ਹਾਂ ਮੈਂ ਆਪਣੀ ਕਵਿਤਾ ਦੀ ਗੱਲ ਕਰਾਂ, ਕਵਿਤਾ ਮੇਰੀ, ਮੈਂ ਤੁਹਾਨੂੰ ਸ਼ੁਰੂ 'ਚ ਸੁਣਾਈ ਸੀ ਕਿ ਵੀ ਜਿਵੇਂ ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ, ਕਿ ਇਹਦੇ 'ਚ ਪਰ ਇਹ ਭਾਵੇਂ ਐਂਡ ਉਹ ਉਸ ਆਸ 'ਚ ਹੁੰਦੀ ਆ ਕਿ ਕੋਈ ਸਾਜ਼ੀਆਂ ਦੀ ਟੋਲੀ, ਕੋਈ ਸੰਗੀਤਕਾਰ, ਕੋਈ ਕਵੀ ਉੱਠੂਗਾ ਜਿਹੜਾ ਇਸ ਧਰਤੀ ਨੂੰ ਹਲੀਮੀ ਰਾਤ 'ਚ ਬਦਲੂਗਾ। ਸੋ ਮੈਂ ਸਮਝਦਾ ਕਿ ਸ਼ਾਇਦ ਕਈ ਵਾਰੀ ਬਹੁਤ ਘੋਰ ਨਿਰਾਸ਼ਾ 'ਚੋਂ ਕੋਈ ਜਾਣੀ ਕੋਈ ਦੁੱਖ ਵੀ ਊਰਜਾ ਬਣਦਾ। ਮੈਂ ਕਦੇ ਲਿਖਿਆ ਸੀ ਵੀ ਤੂੰ ਜਾਮੇ ਦੀ ਕਰ ਲਈ ਤਲਾਸ਼ੀ, ਜੀ ਵਿੱਚ ਕੀ ਹੈ ਤੱਕਿਆ ਹੀ ਨਹੀਂ, ਦਰਦ ਵੀ ਖੰਜਰ ਬਣ ਸਕਦਾ ਹੈ, ਤੈਨੂੰ ਇਸ ਦਾ ਗਿਆਨ ਨਹੀਂ। ਕਿ ਸ਼ਾਇਦ ਇਹੋ ਜਿਹੜਾ ਦੁੱਖ ਹੈ ਇਹੀ ਪੰਜਾਬ ਦੀ ਊਰਜਾ ਬਣੇ ਕਿ ਪੰਜਾਬ ਇਸ ਦੁੱਖ ਚੋਂ ਹੀ ਕੋਈ ਰੌਸ਼ਨੀ ਤੇ ਅੱਗ ਲੈ ਕੇ ਉੱਭਰੇ।
ਸੋ ਇਹ ਸਨ ਸੁਰਜੀਤ ਸਿੰਘ ਪਾਤਰ, ਸੁਰਜੀਤ ਪਾਤਰ, ਜਿਹੜੇ ਪੰਜਾਬੀ ਦੇ ਮਸ਼ਹੂਰ ਸਾਹਿਤਕਾਰ ਨੇ, ਜਿਨ੍ਹਾਂ ਨੇ ਕਿਹਾ ਕਿ ਇਹ ਦੁੱਖ ਆ ਜੋ ਪੰਜਾਬ ਦਾ, ਜਿਸ ਦੁੱਖ ਚੋਂ ਪੰਜਾਬ ਗੁਜ਼ਰ ਰਿਹਾ ਹੈਗਾ, ਉਹ ਪੰਜਾਬ ਦੀ ਊਰਜਾ ਬਣ ਸਕਦਾ ਹੈਗਾ। ਔਰ ਉਹਨਾਂ ਦਾ ਇਹ ਮੰਨਣਾ ਕਿ ਪੰਜਾਬ ਦੇ ਅੰਦਰ ਇੱਕ ਸਟੈਗਨੇਸ਼ਨ ਆ, ਪੰਜਾਬ ਦੇ ਅੰਦਰ ਜੋ ਸਾਹਿਤ ਰਚਿਆ ਜਾਣਾ ਸੀ ਉਸ ਤਰ੍ਹਾਂ ਦਾ ਕੰਮ ਨਹੀਂ ਹੋਇਆਗਾ, ਉਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ ਗਾ। ਪੰਜਾਬੀ ਸਾਹਿਤ ਨੂੰ ਅੱਗੇ ਵਧਣਾ ਚਾਹੀਦਾ, ਪੰਜਾਬੀ ਸਮਾਜ ਨੂੰ, ਪੰਜਾਬੀ ਸੱਭਿਆਚਾਰ ਨੂੰ ਔਰ ਪੰਜਾਬ ਨੂੰ ਸਮੂਹਿਕ ਤੌਰ 'ਤੇ ਅੱਗੇ ਵਧਣ ਦੀ ਲੋੜ ਆ। ਔਰ ਅੱਜ ਅਸੀਂ ਸੁਰਜੀਤ ਪਾਤਰ ਨਾਲ ਗੱਲਬਾਤ ਕੀਤੀ ਹੈ। ਇਸ ਤੋਂ ਬਾਅਦ ਵੀ ਅਗਲਾ ਸਿਲਸਿਲਾ ਸਾਡਾ ਬਹੁਤ ਸਾਰੇ ਪੰਜਾਬੀ ਦੇ ਸਾਹਿਤਕਾਰਾਂ, ਬੁੱਧੀਜੀਵੀਆਂ ਨਾਲ ਇੱਕ ਸਿਲਸਿਲਾ ਜਾਰੀ ਰਹੂਗਾ ਕਿ ਉਹ ਆਪਣੇ ਜ਼ਿੰਦਗੀ ਦੇ ਤਜਰਬੇ ਚੋਂ ਪੰਜਾਬ ਨੂੰ ਕਿਵੇਂ ਸਮਝ ਰਹੇ ਨੇ, ਪੰਜਾਬ ਨੂੰ ਕਿਵੇਂ ਦੇਖ ਰਹੇ ਨੇ, ਪੰਜਾਬ ਦੇ ਇਤਿਹਾਸ ਨੂੰ ਕਿਵੇਂ ਦੇਖ ਰਹੇ ਨੇ, ਪੰਜਾਬ ਦੇ ਭਵਿੱਖ ਨੂੰ ਕਿਵੇਂ ਦੇਖ ਰਹੇ ਨੇ ਔਰ ਪੰਜਾਬ ਦੇ ਵਰਤਮਾਨ ਨੂੰ ਕਿਵੇਂ ਦੇਖ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP news, Ludhiana.